ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨਾਰੀਅਲ ਦੇ ਲੱਡੂ ਬਣਾਵਾਂਗੇ। ਆਹ ਨਾਰੀਅਲ ਹੈ, ਪਾਈਆ ਨਾਰੀਅਲ ਹੈਗਾ ਤੇ ਆਪਾਂ ਬਹੁਤ ਵਧੀਆ ਲੱਡੂ ਬਣਾਵਾਂਗੇ। ਤੇ ਆਪਾਂ ਹੁਣ ਅੱਗ ਬਾਲ ਕੇ ਤੇ ਕੜਾਹੀ ਧਰਾਂਗੇ। ਮੱਠੀ ਮੱਠੀ ਅੱਗ ਤੇ ਬਣਾਵਾਂਗੇ। ਦੇਸੀ ਘਿਓ ਪਾਵਾਂਗੇ। ਆ ਛੋਟੀ ਕੜਛੀ ਹੈ ਨਾਰੀਅਲ ਆ ਦੂਜਾ ਦੇਸੀ ਘਿਓ ਦੀ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਵਿੱਚ ਨਾਰੀਅਲ ਦਾ ਬਰਾਦਾ ਪਾ ਦਿਆਂਗੇ। ਨਾਰੀਅਲ ਦਾ ਬਰਾਦਾ ਪਾਵਾਂਗੇ। ਚੰਗੀ ਤਰ੍ਹਾਂ ਰਲਾ ਲਾਂਗੇ, ਮਿਕਸ ਕਰ ਲਾਂਗੇ। ਲਓ, ਆਪਾਂ ਚੰਗੀ ਤਰ੍ਹਾਂ ਹੁਣ ਘਿਓ ਮਿਕਸ ਕਰ ਲਿਆ ਤੇ ਹੁਣ ਆਪਾਂ ਦੁੱਧ ਪਾਵਾਂਗੇ। ਜਿੰਨਾ ਨਾਰੀਅਲ ਆ, ਉਦੋਂ ਅੱਧਾ ਦੁੱਧ ਪਾਵਾਂਗੇ ਆਪਾਂ। ਥੋੜਾ ਜਿਹਾ ਹੋਰ ਪਾਵਾਂਗੇ। ਸਾਰਾ ਹੀ ਪਾ ਦਿਆਂਗੇ ਆਪਾਂ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਆਪਾਂ। ਹੁਣ ਚੰਗੀ ਤਰ੍ਹਾਂ ਆਪਾਂ ਦੁੱਧ ਵੀ ਮਿਲਾ ਲਿਆ ਵਿੱਚ। ਹੁਣ ਆਪਾਂ ਖੰਡ ਪਾਵਾਂਗੇ। ਬੂਰਾ ਖੰਡ ਹੈ, ਕੌਲੀ ਖੰਡ ਦੀ ਹੈ।
ਹੁਣ ਖੰਡ ਥੋੜਾ ਥੋੜਾ ਪਾਣੀ ਛੱਡੂਗੀ ਇਹ, ਤੇ ਬਾਕੀ ਦਾ ਸਮਾਨ ਆਪਾਂ ਪਾਣੀ ਸੁਕਾ ਕੇ ਫੇਰ ਪਾਵਾਂਗੇ। ਲਓ, ਹੁਣ ਪਾਣੀ ਖੰਡ ਦਾ ਸੁੱਕ ਗਿਆ ਤੇ ਹੁਣ ਆਪਾਂ ਕਾਜੂ ਪਾਵਾਂਗੇ। ਨਾਲ ਹੀ ਆਪਾਂ ਸੁੱਕਾ ਦੁੱਧ ਪਾਵਾਂਗੇ। ਬਸ ਆਪਾਂ 2-3 ਮਿੰਟਾਂ ਬਾਅਦ ਲਾਹ ਲਾਂਗੇ। ਸਾਰਾ ਕੁਝ ਮਿਲ ਜੂਗਾ 2-3 ਮਿੰਟਾਂ 'ਚ। ਲਓ, ਹੁਣ ਆਪਣਾ ਸਾਰਾ ਸਮਾਨ ਰਲ ਕੇ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਲਾਵਾਂਗੇ, ਫਿਰ ਆਪਾਂ ਲੱਡੂ ਬਣਾਵਾਂਗੇ ਠਾਰ ਕੇ। ਜੇ ਜੇ ਠੰਡਾ ਹੋ ਗਿਆ ਫਿਰ ਆਪਾਂ ਲੱਡੂ ਬਣਾਵਾਂਗੇ, ਹਜੇ ਗਰਮ ਜ਼ਿਆਦੇ ਹੈ, ਠਾਰ ਕੇ ਲੱਡੂ ਬਣਾਵਾਂਗੇ। ਲਓ, ਚੰਗੀ ਤਰ੍ਹਾਂ ਠੰਡਾ ਹੋ ਗਿਆ ਹੁਣ। ਹੁਣ ਆਪਾਂ ਲੱਡੂ ਬਣਾਵਾਂਗੇ। ਇਸ ਤਰ੍ਹਾਂ ਬਣਾ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਬਣਾ ਲਾਂਗੇ। ਲਓ, ਆਪਾਂ ਸਾਰੇ ਲੱਡੂ ਬਣਾ ਲਏ ਤੇ ਉੱਤੇ ਦਾਖਾਂ ਲਾਵਾਂਗੇ।
ਲਓ, ਆਪਣੇ ਸਾਰੇ ਲੱਡੂ ਬਣ ਗਏ। ਦੇਖੋ ਕਿੱਡੇ ਵਧੀਆ ਲੱਡੂ ਬਣੇ ਆ ਨਾਰੀਅਲ ਦੇ, ਬਹੁਤ ਵਧੀਆ ਬਣੇ ਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।